The Teachers tv ਸਾਡੇ YouTube channel ਨੂੰ ਦੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇਹ ਜਿਹੜੀ ਵੀਡੀਓ ਬਣਾਉਣ ਲੱਗੇ ਆ, ਇਹ ਖਾਸ ਤੌਰ ਤੇ B L O ਸਾਹਿਬਾਨ ਦੇ ਲਈ ਆ, ਜਿਹੜੇ ਦੋ ਹਜ਼ਾਰ ਤਿੰਨ ਦੀ ਵੋਟਰ ਸੂਚੀ ਦੇ ਵਿੱਚ ਸੁਧਾਈ ਦਾ ਕੰਮ ਆ ਜਿਹੜਾ ਹੈਗਾ, ਉਹਨੂੰ ਦੋ ਦੋ ਹਜ਼ਾਰ ਪੱਚੀ ਦੇ ਨਾਲ ਕੰਪੇਅਰ ਕਰਕੇ ਉਹਦਾ ਐਨਾਲਿਸਿਸ ਜਿਹੜਾ ਕਰ ਰਹੇ ਹੈਗੇ। ਕਿਉਂਕਿ ਵਨ ਬਾਏ ਵਨ ਆਪਾਂ ਸਾਰਾ ਸਰਵੇ ਕਰਨਾ ਗਾ, ਇਸ ਕਰਕੇ ਬਹੁਤ ਜ਼ਿਆਦਾ ਟਾਈਮ ਹੈ ਜਿਹੜਾ ਉਹ ਲੱਗ ਰਿਹਾ ਹੈਗਾ। ਸੋ ਸਰਵੇ ਨੂੰ ਸੌਖੇ ਤਰੀਕੇ ਦੇ ਨਾਲ ਔਰ ਜਲਦੀ ਹੋ ਜਾਵੇ ਉਹ, ਉਹਦੇ ਲਈ ਇੱਕ ਆਪਾਂ ਬਣਾਈ ਇਹ ਵੀਡੀਓ ਖਾਸ ਤੌਰ 'ਤੇ। ਆ ਪਹਿਲਾਂ ਵਾਲੀਆਂ ਵੀਡੀਓ ਤੁਸੀਂ ਸਕਰੀਨ ਦੇ ਉੱਤੇ ਦੇਖ ਹੀ ਰਹੇ ਆ। ਇਹ ਆਪਣੀਆਂ ਪਹਿਲਾਂ ਵਾਲੀਆਂ ਵੀਡੀਓ, ਜੇ ਕਿਸੇ ਨੂੰ ਕੋਈ ਦਿੱਕਤ ਹੋਵੇ ਤਾਂ ਇੱਥੋਂ ਦੇਖ ਕੇ ਉਹ ਕਰ ਸਕਦਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਰਵੇ ਨੂੰ ਕਿਵੇਂ ਜਲਦੀ ਕਰ ਸਕਦੇ ਹਾਂ, ਉਹਦੇ ਨਾਲ ਰਿਲੇਟਡ ਆ ਇਹ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰ ਦਾਂਗਾ। ਇਹਨਾਂ ਚੋਂ ਸਾਰੇ ਜਿਹੜੀਆਂ ਪਹਿਲਾਂ ਵੀਡੀਓ ਆ, ਉਹਨਾਂ ਨੂੰ ਦੇਖ ਕੇ ਆਪਾਂ ਦੋ ਹਜ਼ਾਰ ਤਿੰਨ ਦੀ ਸੂਚੀ ਦੇ ਨਾਲ ਆਪਾਂ ਸਰਵੇ ਦਾ ਇੱਕ ਸੂਚੀ ਤਿਆਰ ਕਰ ਚੁੱਕੇ ਹਾਂ। ਸਰਚ ਕਰਨ ਦੀ ਵੀ ਵੀਡੀਓ ਵਿੱਚ ਪਈ ਆ, ਕਿਵੇਂ ਸੂਚੀ 'ਚੋਂ ਨਾਂ ਲੱਭਣੇ ਆ ਉਹ ਵੀ ਜਲਦੀ ਪਈ ਆ। ਅੱਜ ਸਹੀ ਤਰੀਕਾ ਦੱਸਾਂਗੇ, ਕਿਉਂਕਿ ਇਕੱਲੇ ਇਕੱਲੇ ਵੋਟਰ ਦਾ ਆਪਾਂ ਨੂੰ ਐਪਿਕ ਨੰਬਰ ਆ ਜਿਹੜਾ ਉਹ ਭਰਨਾ ਪੈਂਦਾ ਹੈਗਾ। ਸੋ ਐਪਿਕ ਨੰਬਰ ਦਾ ਇੱਕ ਸੌਖਾ ਤਰੀਕਾ ਹੀ ਸੋਲੂਸ਼ਨ ਲੱਭਿਆ ਹੈਗਾ, ਜਿਹਦਾ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਸੋ ਪਹਿਲਾਂ ਤਾਂ ਇਹ ਆ ਵੀ ਆਪਣੇ ਕੋਲੇ ਜਦੋਂ ਆਪਾਂ ਖੋਲ੍ਹਦੇ ਹਾਂ ਇੰਟਰਫੇਸ, ਇਲੈਕਸ਼ਨ ਕਮਿਸ਼ਨ ਵਾਲਾ ਲਿੰਕ ਜਿਹੜਾ ਮਿਲ ਕੇ ਤੁਹਾਨੂੰ ਖੋਲ੍ਹੂਗਾ ਤੁਹਾਡੇ ਆਪਦੇ ਉਹ ਉੱਤੇ, ਤਾਂ ਉਹੀ ਆਪਣੇ ਕੋਲੇ ਖੋਲ੍ਹਣਾ। ਇੱਥੇ ਇੱਥੇ ਆਪਾਂ ਸੀਰੀਅਲ ਨੰਬਰ ਭਰਦੇ ਹਾਂ। ਜਿਵੇਂ ਮੰਨ ਲਓ, ਪਹਿਲੀ ਗੱਲ ਤਾਂ ਸੌਖੇ ਤਰੀਕੇ ਨਾਲ ਤੁਹਾਨੂੰ ਮੈਂ ਇਹ ਦੱਸ ਰਿਹਾ ਵੀ ਸਹੀ ਤਰੀਕੇ ਨਾਲ ਇਹਨੂੰ ਕਰਨਾ ਕਿਵੇਂ ਆ। ਹੁਣ ਆਪਾਂ ਇੱਥੇ ਇੱਥੇ ਸੀਰੀਅਲ ਨੰਬਰ ਭਰਦੇ ਹਾਂ। ਇਹ ਇੱਕ ਤੋਂ ਸ਼ੁਰੂ ਕਰ ਲਓ ਸਾਰਾ। ਇੱਕ ਤੋਂ ਭਰਨ ਤੋਂ ਬਾਅਦ ਜਿਵੇਂ ਆਪਾਂ ਇੱਥੇ ਇੱਕ ਲਿਖ ਦਿੰਦੇ ਹਾਂ, ਠੀਕ ਹੈ ਜੀ। ਇਹੀ ਨਾਲੇ ਰੋਟੇਟ ਕਰਦਾ ਗਾ ਇਹ, ਤਾਂ ਇਹਦੇ ਵਿੱਚ ਇਹ ਨਹੀਂ ਦੁਬਾਰਾ ਆਪਾਂ ਨੂੰ ਕੀਬੋਰਡ ਦੇ ਉੱਤੇ ਜਾਣ ਦੀ ਜ਼ਰੂਰਤ ਹੈਗੀ ਆ। ਇੱਥੋਂ ਹੀ ਇਹਨੂੰ ਦੋ ਕਰ ਸਕਦੇ ਹਾਂ ਆਪਾਂ, ਇੱਥੋਂ ਹੀ ਇਹਨੂੰ ਤਿੰਨ ਕਰ ਸਕਦੇ ਹਾਂ। ਪਹਿਲਾਂ ਆਪਦੀ ਵੋਟਰ ਸੂਚੀ ਦੇ ਉੱਤੇ ਏ ਬੀ ਸੈਕਸ਼ਨ ਜਿਹੜੇ ਦੇ ਵਿੱਚ ਆਉਣਾ, ਉਹਨੂੰ ਲਿਖ ਕੇ ਰੱਖ ਲਓ, ਇੱਥੇ ਹੀ ਆਪਾਂ ਕਰ ਸਕਦੇ ਹਾਂ, ਠੀਕ ਹੈ ਜੀ। ਇੱਕ ਤਾਂ ਇਹ ਤਰੀਕਾ ਹੈਗਾ ਵੀ ਇਹਨੂੰ ਬਦਲਣ ਦੀ ਲੋੜ ਨਹੀਂ, ਵਾਰ-ਵਾਰ ਕੀਬੋਰਡ 'ਤੇ ਜਾਈਏ ਅਸੀਂ ਅਤੇ ਫਿਰ ਅਸੀਂ ਉੱਤੇ ਉਹ ਭਰੀਏ, ਠੀਕ ਹੈ। ਦੂਸਰਾ ਹੈ ਐਪਿਕ ਨੰਬਰ। ਐਪਿਕ ਨੰਬਰ ਆ ਜਿਹੜਾ ਵਾ ਆਪਾਂ ਇੱਥੇ ਭਰਦੇ ਹੈਗੇ, ਜਦੋਂ ਆਪਾਂ ਬਹੁਤ ਸਾਰੇ ਭਰ ਲੈਂਦੇ ਹਾਂ, ਉਸ ਸਮੇਂ ਤਾਂ ਸਾਡੇ ਕੋਲੇ ਐਪਿਕ ਨੰਬਰ ਆ ਜਿਹੜੇ ਆਟੋਮੈਟਿਕਲੀ ਅੱਧਾ ਕੁ ਲਿਖਿਆ ਆ ਜਾਂਦਾ, ਅੱਧਾ ਕੁ ਅਸੀਂ ਭਰੀ ਜਾਂਦੇ ਹੈਗੇ। ਪਰ ਉਹਦਾ ਸੌਖਾ ਤਰੀਕਾ ਸੋਲੂਸ਼ਨ ਅਸੀਂ, ਜੇ ਤੁਸੀਂ ਨਹੀਂ ਭਰਨਾ ਚਾਹੁੰਦੇ ਤਾਂ ਆਪਦੇ ਦੋ ਹਜ਼ਾਰ ਪੱਚੀ ਵਾਲੀ ਜਿਹੜੀ ਹੈਗੀ ਆ ਸੂਚੀ, ਫਿਰ ਧਿਆਨ ਨਾਲ ਸੁਣ ਲਓ ਸਾਰੇ ਜਣੇ, ਦੋ ਹਜ਼ਾਰ ਪੱਚੀ ਵਾਲੀ ਜਿਹੜੀ ਸੂਚੀ ਆ ਉਹਦੀ ਤੁਸੀਂ ਡਾਊਨਲੋਡ ਕਰ ਲੈਣੀ ਆ ਪੀ ਡੀ ਐਫ, ਜਿਹੜੀ ਪਿਕਚਰ ਦੇ ਵਿੱਚ ਬਣੀ ਵੀ ਆ, ਠੀਕ ਹੈ ਜੀ। ਪਿਕਚਰ ਦੇ ਵਿੱਚ ਬਣੀ ਹੋਣ ਕਰਕੇ ਅਸੀਂ ਕੀ ਕਹਿੰਦੇ ਆ ਉਹਨੂੰ ਬਈ ਉਹ ਪਿਕਚਰ 'ਚ ਬਣੀ ਹੋਈ ਹੈ ਅਤੇ ਉਹ ਪਿਕਚਰ ਤੋਂ ਅਸੀਂ ਉਹਨੂੰ ਕਨਵਰਟ ਕਰਨਾ ਐਕਸਲ ਦੇ ਵਿੱਚ। ਸੋਫਟਵੇਅਰ ਬੜਾ ਮਹਿੰਗਾ, ਐਕਸਲ ਦੇ ਵਿੱਚ ਕਨਵਰਟ ਆ ਜਿਹੜੀ ਨਹੀਂ ਹੁੰਦੀ ਗੀ ਉਹ, ਠੀਕ ਹੈ ਜੀ। ਜੇ ਲਵਾਂਗੇ ਤਾਂ ਬਾਰਾਂ ਤੇਰਾਂ ਹਜ਼ਾਰ ਦਾ ਗਾ, ਤਾਂ ਉੱਥੋਂ ਉਹ ਫਿਰ ਮਿਲਦਾ ਸਾਨੂੰ। ਤਾਂ ਅਸੀਂ ਉਹਦਾ ਸੌਖਾ ਸੋਲੂਸ਼ਨ ਇਹ ਲੱਭਿਆ, ਤੁਸੀਂ ਆਪਦੀ ਜਿਹੜੀ ਵੋਟਰ ਸੂਚੀ ਹੈ, ਠੀਕ ਹੈ, ਜਿਹੜੀ ਵੀ ਤੁਹਾਡੀ ਵੋਟਰ ਸੂਚੀ ਆ, ਉਹਨੂੰ ਤੁਸੀਂ ਕਲਿੱਕ ਕਰਕੇ, ਮੈਂ ਤੁਹਾਡੇ ਨਾਲ ਸਾਂਝੀ ਵੀ ਦਿਖਾ ਵੀ ਦਿੰਦਾ ਤੁਹਾਨੂੰ। ਇਸ ਤਰ੍ਹਾਂ ਜਿਹੜੀ ਵੋਟਰ ਸੂਚੀ ਹੈ ਤੁਸੀਂ ਆਪਦੀ ਕੱਢ ਲਾਂਗੇ। ਵੋਟਰ ਸੂਚੀ ਕੱਢਣ ਤੋਂ ਬਾਅਦ ਅਸੀਂ ਕੀ ਕਰਾਂਗੇ? ਆਪਦੀ ਵੋਟਰ ਸੂਚੀ ਨੂੰ ਜਿਹੜਾ ਹੈਗਾ ਇੱਥੇ ਸ਼ੋਅ ਕਰਾਵਾਂਗੇ। ਮੈਂ ਤੁਹਾਨੂੰ ਦਿਖਾਉਣਾ। ਇਸ ਤਰ੍ਹਾਂ ਜਦੋਂ ਇਹ ਵੋਟਰ ਸੂਚੀ ਸਾਡੇ ਕੋਲ ਸ਼ੋਅ ਹੋਣ ਲੱਗ ਗਈ, ਠੀਕ ਹੈ ਜੀ, ਜਦੋਂ ਇਹ ਸ਼ੋਅ ਹੋਣ ਲੱਗ ਗਈ ਤਾਂ ਤੁਸੀਂ ਤੇ ਰਾਈਟ ਕਲਿੱਕ ਕਰੋਗੇ ਤੇ ਉੱਪਰ ਕਾਪੀ ਪਿਕਚਰ ਆ ਜਿਹੜੀ ਇਹਨੂੰ ਕਰ ਲਓਗੇ। ਕਾਪੀ ਪਿਕਚਰ ਕਰਕੇ ਇਸ ਤਰ੍ਹਾਂ ਵੋਟਰ ਸੂਚੀ ਤੁਹਾਡੇ ਕੋਲ ਸ਼ੋਅ ਹੋਊਗੀ। ਤਾਂ ਤੁਸੀਂ ਹੋਮ ਦੇ ਵਿੱਚ ਆਪਣੇ ਉਹ 'ਚ ਜਾਓਗੇ ਗੂਗਲ ਦੇ ਵਿੱਚ। ਗੂਗਲ 'ਚ ਇੱਕ ਆਪਣੇ ਕੋਲੇ ਸੋਫਟਵੇਅਰ ਹੁੰਦਾ, ਚੈਟ ਜੀ ਪੀ ਟੀ ਕਹਿੰਦੇ ਆ ਜਿਹਨੂੰ ਆਪਾਂ, ਚੈਟ ਜੀ ਪੀ ਟੀ। ਇਹਦਾ ਜਿਹੜਾ ਇਸ ਤਰ੍ਹਾਂ ਦਾ ਆਈਕੋਨ ਆ ਜਿਹੜਾ ਬਣਿਆ ਹੁੰਦਾ ਹੈਗਾ, ਉੱਪਰ ਦੇਖ ਰਹੇ ਆ ਤੁਸੀਂ, ਆ ਜਿਹੜੀ ਚੱਕਰੀ ਬਣੀ ਵੀ ਆ, ਇਸ ਤਰ੍ਹਾਂ ਦਾ ਆਈਕਨ। ਚੈਟ ਜੀ ਪੀ ਟੀ ਲਿਖ ਕੇ ਸਰਚ ਕਰ ਲਓ। ਇਸ ਤਰ੍ਹਾਂ ਉਹ 'ਚ ਰਾਈਟ ਕਲਿੱਕ ਕਰਕੇ ਆਪਦੀ ਵੋਟਰ ਸੂਚੀ ਹੈ ਜਿਹੜੀ, ਉਹਦੇ ਵਿੱਚ ਰਾਈਟ ਕਲਿੱਕ ਕਰਕੇ ਪੇਸਟ ਕਰ ਦਿਓ ਅਤੇ ਅੱਗੇ ਲਿਖ ਦਿਓ ਇਹਨੂੰ "Convert to English with serial number or EPIC number"। ਠੀਕ ਹੈ। ਜਦੋਂ ਤੁਸੀਂ ਇਸ ਤਰ੍ਹਾਂ ਕਰ ਦੋਗੇ ਤਾਂ ਸਾਡੇ ਸਾਡੇ ਕੋਲੇ ਸਾਰੇ ਐਪਿਕ ਨੰਬਰ ਆ ਜਿਹੜੇ ਇਸ ਤਰ੍ਹਾਂ ਲਿਖੇ ਹੋਏ ਆ ਜਾਣਗੇ। ਇੱਥੋਂ ਅਸੀਂ ਕੀ ਕਰਾਂਗੇ? ਰਾਈਟ ਕਲਿੱਕ ਕਰਕੇ ਇਹਨੂੰ ਕਾਪੀ ਕਰਾਂਗੇ। ਕਾਪੀ ਕਰਨ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਹੈਗਾ ਉਹ ਸਾਡੇ ਕੋਲ ਖੋਲ੍ਹਿਆ ਹੋਇਆ ਪੋਰਟਲ, ਉਹਦੇ ਵਿੱਚ ਜਾ ਕੇ ਇੱਥੇ ਪੇਸਟ ਕਰ ਦਿਆਂਗੇ। ਇਸ ਤਰ੍ਹਾਂ ਇਹਨੇ ਜਾ ਕੇ ਹੈਗਾ ਪੇਸਟ ਹੋ ਜਾਣਾ ਗਾ। ਆਹ ਸਾਡੇ ਕੋਲੇ ਉਹ ਐਪਿਕ ਨੰਬਰ ਆ ਜਿਹੜਾ ਸਿੱਧਾ ਪੇਸਟ ਹੋ ਗਿਆ। ਕੱਲਾ ਕੱਲਾ ਨੰਬਰ ਲਿਖਣ ਦੀ ਜ਼ਰੂਰਤ ਨਹੀਂ ਪਊਗੀ ਸਾਨੂੰ। ਅਤੇ ਅੱਗੇ ਜਿਹੜਾ part A B C section ਆ, ਉਹ ਤੁਸੀਂ ਉਸੇ ਤਰੀਕੇ ਨੇ ਭਰਨਾ। ਉਹਦਾ ਸੌਖਾ ਤਰੀਕਾ ਆ, ਜਿਹੜਾ ਅਕਾਊਂਟ ਨੰਬਰ ਆ ਤੁਹਾਡਾ ਇੱਕ ਹੀ ਰਹੂਗਾ, ਇਹ ਚੇਂਜ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਇਹ ਇੱਕ ਹੀ ਰੱਖਣਾ ਗਾ। ਸੀਰੀਅਲ ਨੰਬਰ ਜੇ ਵਾਰੀ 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 ਚੱਲੀ ਜਾਓਗੇ ਇੱਥੋਂ ਇੱਥੋਂ ਤਾਂ ਇਹ ਹੁੰਦੇ ਜਾਣਗੇ, ਠੀਕ ਹੈ ਜੀ। ਇੱਥੇ ਪਾਰਟ ਨੰਬਰ ਤੁਹਾਡਾ ਆਊਗਾ, ਇੱਥੇ ਵੋਟਰ ਦਾ ਜਿਹੜਾ ਹੈਗਾ ਲੜੀ ਨੰਬਰ ਦੋ ਹਜ਼ਾਰ ਤਿੰਨ ਦੀ ਸੂਚੀ 'ਚ, ਉਹ ਵੀ ਪਹਿਲਾਂ ਵਾਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਿਵੇਂ ਕੱਢਣਾ। ਇਹ ਇਸ ਤਰ੍ਹਾਂ ਕਰਨ ਤੋਂ ਬਾਅਦ ਅਸੀਂ ਇਹਨੂੰ ਸੇਵ ਡਾਟਾ ਕਰ ਦੇਣਾ, ਠੀਕ ਹੈ ਜੀ। ਇੱਥੇ ਨੈਕਸਟ ਐਂਟਰੀ ਨਹੀਂ ਕਰਨੀ, ਸੇਵ ਡਾਟਾ ਕਰ ਲਓ ਬਸ। ਇੱਥੇ ਨਾਲ ਸ਼ੋਅ ਕਰ ਲਓ। ਸ਼ੋਅ ਜਦੋਂ ਨੱਪੋਗੇ, ਤੁਹਾਡੇ ਕੋਲ ਕਿੰਨੀਆਂ ਵੋਟਾਂ ਜਮ੍ਹਾਂ ਹੋਈ ਜਾਂਦੀਆਂ, ਨਾਲ ਦੀ ਨਾਲ ਇੱਥੇ ਚੱਲਦਾ ਰਹਿੰਦਾ ਹੁੰਦਾ। ਆਪਾਂ ਦੇਖਦੇ ਹਾਂ, ਆਹ ਵਾਲਾ ਇੰਟਰਫੇਸ ਆ ਜਿਹੜਾ ਖੋਲ੍ਹਿਆ ਜਾਂਦਾ ਸਾਡੇ ਕੋਲੇ। ਆਹ ਦੇਖੋ, ਇਸ ਤਰ੍ਹਾਂ ਜਦੋਂ ਅਸੀਂ ਵੋਟਰ ਸੂਚੀਆਂ ਭਰਦੇ ਰਹਿੰਦੇ ਵੋਟਰ ਦੇ ਵਿੱਚ, ਤਾਂ ਇਹ ਵਾਲੀ ਜਿਹੜੀ ਹੈਗੀ ਆ ਵੋਟਰ ਇੱਥੇ ਚੱਲਦੀਆਂ ਰਹਿੰਦੀਆਂ, ਏ 'ਚ ਕਿੰਨੇ ਆ ਗਏ, ਬੀ 'ਚ ਕਿੰਨੇ ਆ ਗਏ, ਸੀ 'ਚ ਸਾਡੇ ਕੋਲੇ ਕਿੰਨੇ ਆ ਗਏ। ਸੋ ਇਹ ਸੀ ਤਰੀਕਾ ਜਿਹੜਾ ਵਧੀਆ ਤਰੀਕੇ ਨਾਲ, ਸੌਖੇ ਤਰੀਕੇ ਨਾਲ ਤੁਸੀਂ ਫਿਰ ਕਰ ਸਕਦੇ ਆ। ਫਿਰ ਦੱਸਦੇ ਹਾਂ, ਆਪਦੀ ਤੁਸੀਂ ਦੋ ਹਜ਼ਾਰ ਪੱਚੀ ਵਾਲੀ ਸੂਚੀ ਚੱਕਣੀ ਆ, ਸੂਚੀ ਨੂੰ ਕਾਪੀ ਕਰਕੇ ਉਹਦੀ ਪਿਕਚਰ ਪੀ ਡੀ ਐਫ ਦੇ ਵਿੱਚ, ਪਿਕਚਰ ਦੇ ਵਿੱਚ ਬਣੀ ਵੀ ਆ, ਉਹਨੂੰ ਚੈਟ ਜੀ ਪੀ ਟੀ ਦੇ ਵਿੱਚ ਜਾ ਕੇ ਉੱਥੇ ਰਾਈਟ ਕਲਿੱਕ ਕਰਕੇ ਪੇਸਟ ਕਰ ਦਿਓ। ਚੈਟ ਜੀ ਪੀ ਟੀ ਨੂੰ ਕਹੋ ਇਹਨੂੰ ਕਨਵਰਟ ਕਰਕੇ ਵਿਦ ਸੀਰੀਅਲ ਨੰਬਰ ਤੇ ਵਿਦ ਐਪਿਕ ਨੰਬਰ ਜਿਹੜੇ ਨੂੰ ਦੇ ਦਿਓ, ਤਾਂ ਉੱਥੋਂ ਐਂ ਇਕੱਲਾ ਇਕੱਲਾ ਐਪਿਕ ਨੰਬਰ ਭਰਨ ਦੀ ਜ਼ਰੂਰਤ ਨਹੀਂ, ਸਿੱਧਾ ਐਪਿਕ ਨੰਬਰ ਚੱਕੋ ਤੇ ਇੱਥੇ ਪੇਸਟ ਕਰ ਦਿਓ। ਇਸ ਤਰੀਕੇ ਨਾਲ ਸੌਖਾ ਹੋ ਸਕਦਾ। ਪਰ ਇੱਕ ਗੱਲ ਧਿਆਨ 'ਚ ਰੱਖਿਓ ਵੀ ਜਿਹੜਾ ਤੁਸੀਂ ਐਪਿਕ ਨੰਬਰ ਭਰਦੇ ਆ, ਕਮ ਸੇ ਕਮ ਮਿਲਾ ਜ਼ਰੂਰ ਲਿਓ ਇਹਦੇ ਨਾਲ ਵੀ ਸਹੀ ਭਰ ਰਹੇ ਆ ਅਸੀਂ। ਨਾ ਤਾਂ ਸੀਰੀਅਲ ਨੰਬਰ 'ਚ ਫਰਕ ਪੈਣਾ ਚਾਹੀਦਾ, ਨਾ ਆਪਣੇ ਐਪਿਕ ਨੰਬਰ 'ਚ ਫਰਕ ਪੈਣਾ ਚਾਹੀਦਾ। ਸੋ ਇਸ ਤਰੀਕੇ ਦੇ ਨਾਲ ਅਸੀਂ ਕਰ ਰਹੇ ਹਾਂ। ਸੌਖਾ ਕਿਵੇਂ ਲੱਗਿਆ ਤੁਹਾਨੂੰ ਜ਼ਰੂਰ ਦੱਸਿਓ। ਸੋ ਇਹਨੂੰ ਵੀਡੀਓ ਨੂੰ ਜਿਨ੍ਹਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਪਾਂ ਸਹੀ ਤਰੀਕੇ ਨਾਲ ਇਹਨੂੰ ਐਨਾਲਿਸਿਸ ਨੂੰ ਕਰ ਸਕੀਏ। ਧੰਨਵਾਦ ਜੀ, ਸ਼ੁਕਰੀਆ।